ਬਹੁਤ ਹੀ ਸਤਿਕਾਰਯੋਗ ਬੇਰੁਜ਼ਗਾਰ ਅਧਿਆਪਕ ਸਾਥੀਓ, ਮੈਂ Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ। ਤਾਂ ਸਾਥੀਓ, ਲਗਾਤਾਰ ਤੁਸੀਂ ਸੰਘਰਸ਼ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਰਹੇ ਹੋ। ਤੁਹਾਡਾ ਵੀ, ਜਿਨ੍ਹਾਂ ਸਾਥੀਆਂ ਨੇ ਯੋਗਦਾਨ ਪਾਇਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਸਾਥੀਓ, ਹੁਣ ਆਪਣਾ ਇੱਕ ਜਿਹੜਾ ਪ੍ਰੋਟੈਸਟ ਹੈ, ਉਹ 15 ਫਰਵਰੀ ਨੂੰ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਨ ਦਾ ਹੈਗਾ ਹੈ। ਤਾਂ ਸਾਥੀਓ, ਤੁਸੀਂ ਇਸ ਪ੍ਰੋਟੈਸਟ ਦਾ, ਇਸ ਧਰਨੇ ਦਾ ਵੱਧ ਚੜ੍ਹ ਕੇ ਹਿੱਸਾ ਬਣਨਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਤੁਸੀਂ ਹੁਣ ਪ੍ਰੋਟੈਸਟ ਧਰਨਿਆਂ ਦੇ ਹਿੱਸਾ ਬਣਨਾ ਸ਼ੁਰੂ ਕਰੋਗੇ ਤਾਂ ਇੱਕ ਵੱਡੀ ਭਰਤੀ ਵੱਲ ਵਧਾਂਗੇ। ਜੇ ਤੁਸੀਂ ਇਸੇ ਤਰ੍ਹਾਂ ਚੁੱਪਚਾਪ ਬੈਠ ਗਏ, ਤੁਸੀਂ ਕਿਤਾਬਾਂ ਚੱਕ ਲਈਆਂ, ਫਿਰ ਤੁਸੀਂ ਇੱਕ ਛੋਟੀ ਜਿਹੀ ਭਰਤੀ ਲੈ ਕੇ ਨਾ ਆਪਣਾ ਕਿਸੇ ਦਾ ਨੰਬਰ ਆਉਣਾ ਹੈ ਤਾਂ ਨਾ ਅੱਗੇ ਪਹਿਲੇ ਕਿਸੇ ਦਾ ਆਇਆ ਸੀ। ਤਾਂ ਸਾਥੀਓ, ਤਿਆਰੀਆਂ ਬਹੁਤ ਸਾਥੀਆਂ ਦੇ ਵੱਡੇ ਪੱਧਰ ਤੇ ਹੈਗੀਆਂ। ਤਾਂ ਮੈਂ ਤੁਹਾਨੂੰ ਇਹੀ ਅਪੀਲ ਕਰਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇੱਕ ਵੱਡੇ ਪ੍ਰੋਟੈਸਟ ਵੱਲ ਵਧ ਰਹੇ ਹਾਂ। ਤਾਂ 15 ਤਰੀਕ ਨੂੰ ਜਿਹੜਾ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਹੈ, ਤੁਸੀਂ ਸਾਰਿਆਂ ਨੇ ਪਹੁੰਚਣਾ ਹੈ। ਤਾਂ ਵੱਡੇ ਪੱਧਰ ਤੇ ਆਪਾਂ ਸੰਘਰਸ਼ ਨੂੰ ਜਿਹੜਾ ਲਾਮਬੰਦ ਕਰਨਾ ਹੈ ਤੇ ਇੱਕ ਵੱਡੀ ਭਰਤੀ ਵੱਲ ਵਧਣਾ, ਜਿਹੜੀ ਆਪਾਂ ਨੂੰ ਜਲਦੀ ਮਿਲ ਸਕੇ ਤੇ ਜਲਦੀ ਆਪਾਂ ਸਾਰੇ ਜੁਆਇਨ ਹੋਈਏ। ਤਾਂ ਪੇਪਰ ਦਾ ਸਮਾਂ ਤੁਹਾਨੂੰ ਸਾਰਿਆਂ ਨੂੰ ਮਿਲੇਗਾ। ਇਹ ਨਾ ਸੋਚਿਓ ਵੀ ਪੇਪਰ ਦਾ ਸਮਾਂ ਨਹੀਂ ਮਿਲਣਾ, ਸਭ ਨੂੰ ਮਿਲੇਗਾ। ਤਾਂ ਮੈਂ ਸਾਰਿਆਂ ਨੂੰ ਅਪੀਲ ਕਰਦਾ, 15 ਤਰੀਕ ਨੂੰ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਨ ਜਾ ਰਹੇ ਹਾਂ। ਤੁਸੀਂ ਸਾਰਿਆਂ ਨੇ ਪਹੁੰਚਣਾ, ਐਤਵਾਰ ਦਿਨ 11:30 ਵੇਰਕਾ ਮਿਲਕ ਪਲਾਂਟ ਸਾਰਿਆਂ ਨੇ ਇਕੱਤਰ ਹੋਣਾ ਹੈ। ਤਾਂ ਆਉਣ ਵਾਲੇ ਦਿਨਾਂ 'ਚ ਇੱਕ ਵੱਡੀ ਭਰਤੀ ਵੱਲ ਵਧਾਂਗੇ। ਤਾਂ ਇੱਕ ਬੇਨਤੀ ਹੈ ਸਾਥੀਓ, ਫੰਡ ਦੀ ਤੁਹਾਨੂੰ ਵਾਰ-ਵਾਰ ਅਪੀਲਾਂ ਕੀਤੀਆਂ, 4-5 ਹਜ਼ਾਰ ਨਾਲ ਕੋਈ ਗੱਡੀਆਂ ਬੱਸਾਂ ਨਹੀਂ ਹੁੰਦੀਆਂ, 12.5, 14 ਹਜ਼ਾਰ ਤੱਕ ਬੱਸ ਹੋਊਗੀ, ਇੱਕ ਇੱਧਰੋਂ ਇੱਕ ਅਬੋਹਰੋਂ ਹੋਊਗੀ। ਤਾਂ ਸਾਥੀਓ, ਉਹਦੇ ਵਿੱਚ ਵੱਡੇ ਪੱਧਰ ਤੇ ਖਰਚ ਹੋਣਾ ਹੈ। ਤਾਂ ਕਈ ਸਾਥੀ ਵਿੱਚ ਬੱਸਾਂ ਦੇ ਵਿੱਚ ਬੈਠੇ ਵੀ ਹੁੰਦੇ ਆ, ਕਿਰਾਇਆ ਨਹੀਂ ਦੇ ਸਕਦੇ। ਤਾਂ ਫਿਰ ਸਾਥੀਓ, ਉੱਥੇ ਜ਼ਬਰਦਸਤੀ ਨਹੀਂ ਕੀਤੀ ਜਾਂਦੀ ਵੀ ਚਲੋ ਤੁਹਾਡਾ ਜਿਹੜਾ ਫੰਡ ਹੁੰਦਾ ਉਹਨਾਂ ਦੇ ਵਿੱਚ ਪੇ ਕਰ ਦਿੱਤਾ ਜਾਂਦਾ ਹੈ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਫੰਡ ਤੁਹਾਡਾ ਬਿਲਕੁਲ ਸਹੀ ਜਗ੍ਹਾ ਤੇ ਅੱਜ ਤੱਕ ਲੱਗਿਆ ਤੇ ਅੱਗੇ ਵੀ ਲੱਗਦਾ ਰਹੂਗਾ। ਮੈਂ ਤੁਹਾਨੂੰ ਅਪੀਲ ਕਰਦਾ, ਫੰਡ ਦਾ ਸਹਿਯੋਗ ਸਾਰੇ ਕਰੋ, ਤਾਂ ਕਿਉਂਕਿ ਬੱਸਾਂ ਦਾ ਕਿਰਾਇਆ ਪੱਲੋਂ ਕਿਸੇ ਨਹੀਂ ਭਰਨਾ। ਜੇ ਇੱਕ ਵਾਰੀ ਕਿਸੇ ਨੇ ਪੱਲੋਂ ਭਰਤਾ, ਦੁਬਾਰਾ ਕਿਸੇ ਨੇ ਧਰਨੇ ਤੇ ਆਉਣ ਦਾ ਨਾ ਕਰਨ ਦਾ ਕਿਸੇ ਨਾਮ ਨਹੀਂ ਲੈਣਾ। ਤਾਂ ਧਰਨੇ ਕਰਕੇ ਪੋਸਟਾਂ ਨਹੀਂ। ਤੇ ਦੂਸਰੀ ਗੱਲ, ਤੁਸੀਂ ਸੋਚਦੇ ਹੋ ਵੀ ਮਾਰਚ ਵਿੱਚ ਭਰਤੀ ਆਊਟ ਹੋ ਜੂਗੀ, ਇਹ ਭੁੱਲ ਜਾਓ ਸਾਥੀਓ, ਇਹ ਭੁੱਲ ਜਾਓ। ਸਰਕਾਰ ਮਾਰਚ ਦੇ ਵਿੱਚ ਆਪਾਂ ਨੂੰ ਐਡਵਰਟਾਈਜ਼ਮੈਂਟ ਦੇ ਦੂਗੀ ਮਾਸਟਰ ਕੇਡਰ ਦੀ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਜਿਹੜੀਆਂ ਆਪਣੀਆਂ ਮੰਗਾਂ ਹੈਗੀਆਂ, 55% ਉਮਰ ਹੱਦ ਜਾਂ ਆਪਣੀਆਂ ਜਿਹੜੀਆਂ ਲੈਕਚਰ ਕੇਡਰ ਦੀਆਂ, ਮਾਸਟਰ ਕੇਡਰ ਦੀਆਂ ਮੰਗਾਂ, ਉਹਦੇ ਲਈ ਤੁਸੀਂ ਸਾਰੇ ਸਾਥੀਆਂ ਨੇ ਨਵੀਆਂ ਭਰਤੀਆਂ, ETT ਦੀ ਭਰਤੀ ਹੋਵੇ, ਚਾਹੇ ਆਪਣੀ ਮਾਸਟਰ ਕੇਡਰ ਦੀ ਹੋਵੇ, ਚਾਹੇ ਆਰਟ ਐਂਡ ਕਰਾਫਟ ਦੀ ਭਰਤੀ ਹੋਵੇ, ਇਹਦੇ ਲਈ ਤੁਸੀਂ ਸਾਰਿਆਂ ਨੇ 15 ਤਰੀਕ ਨੂੰ ਪਹੁੰਚਣਾ ਹੈ। ਆਓ ਆਪਾਂ ਮਿਲਦੇ ਹਾਂ ਸਾਥੀਓ, 15 ਫਰਵਰੀ, ਸੰਗਰੂਰ, ਦਿਨ ਐਤਵਾਰ। ਧੰਨਵਾਦ ਸਾਥੀਓ।